ਇਸ ਤੋਂ ਵਧੀਆ ਸੁਪਨਾ ਤੇ ਇਹੋ ਸੀਗਾ ਕਿ ਕੁਛ ਵੱਡਾ, ਤੁਹਾਨੂੰ ਪਤਾ ਹਰ ਇੱਕ ਦੀ ਸੋਚ ਵੱਡੇ ਹੁੰਦੀ ਹੁੰਦੀ ਆ, ਪਰ ਚਲੋ ਜਿੱਥੋਂ ਤੱਕ ਰੱਬ ਨੇ ਰੱਖਿਆ ਉੱਥੋਂ ਤੱਕ ਹੀ ਜਾਣਾ ਪੈਂਦਾ। ਕਹਿੰਦੇ ਤੇ ਹੈਗੇ ਆ, ਸ- ਮੇਰੀ ਟੀਚਰ ਵਗੈਰਾ ਨੇ ਵੀ ਕਿਹਾ ਆ ਤੇ ਉਹ ਕਹਿੰਦੇ ਚਲੋ ਕੋਈ ਨਹੀਂ ਬੇਟਾ, ਮਿਹਨਤ ਕਰੋ, ਆਪੇ ਹੌਲੀ ਹੌਲੀ ਅੱਗੇ ਵੱਧ ਜਾਓਗੇ। ਤੇ ਮੈਂ ਕਿਹਾ ਨਹੀਂ, ਸਹੀ ਗੱਲ ਆ, ਮਿਹਨਤ ਕਰਨੀ ਜ਼ਰੂਰੀ ਆ। ਸਾਡੇ 'ਚ ਕੋਈ ਨਸ਼ਾ ਨਹੀਂ ਹੈਗਾ, ਅਸੀਂ ਨਾ ਨਸ਼ੇ ਨੂੰ ਕਦੀ ਹੱਥ ਲਾਇਆ, ਨਾ ਨਸ਼ੇ ਵਾਲੇ ਬੰਦੇ ਲਾਗੇ ਅਸੀਂ ਕਦੀ ਖਲੋਈਦਾ। ਮੇਰੇ ਮਤਲਬ ਕਿ ਮਾਮੂ ਹੈਗੇ ਸੀ, ਉਹਨਾਂ ਨੇ ਤੇ ਮੇਰੀ ਮੰਮੀ ਡੈਡੀ ਨੇ ਮੈਨੂੰ ਜ਼ੋਰ ਪਾਇਆ। ਪਹਿਲੇ ਮੈਂ ਵੀ ਨਹੀਂ ਮੰਨਦਾ ਇਹ ਕੰਮ ਨੂੰ, ਫਿਰ ਮੈਂ ਕਿਹਾ ਚਲੋ ਇੱਕ ਵਾਰੀ ਕਰਕੇ ਵੇਖ ਲੈਂਦੇ। ਫਿਰ ਮੈਂ ਅੱਠ ਸਾਲ ਦੀ ਉਮਰ 'ਚ ਸਕੂਲੋਂ ਆ ਕੇ ਫਿਰ ਕੰਮ ਤੇ ਜਾਂਦਾ ਰਿਹਾ, ਮੈਂ ਸਿੱਖਦਾ ਰਿਹਾ, ਫਿਰ ਹੌਲੀ ਹੌਲੀ ਹੱਥ ਖੁੱਲ ਗਿਆ ਆਪਣਾ।
ਅਕਸਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਦੇ ਨਾਲ ਤੋਲਿਆ ਜਾਂਦਾ ਹੈ। ਅਕਸਰ ਵੇਖਣ ਨੂੰ ਮਿਲਦਾ ਕਿ ਜੇਕਰ ਅਸੀਂ ਕੇਂਦਰ ਦੀ ਗੱਲ ਕਰ ਲਈਏ ਜਾਂ ਬਾਹਰਲੇ ਸੂਬਿਆਂ ਦੀ ਗੱਲ ਕਰ ਲਈਏ ਤਾਂ ਹਰ ਕੋਈ ਕਹਿੰਦਾ ਪੰਜਾਬ ਦੇ ਜਿਹੜੇ ਨੌਜਵਾਨ ਨੇ ਨਸ਼ਿਆਂ ਦੇ ਵਿੱਚ ਲੱਗੇ ਨੇ, ਨਸ਼ਿਆਂ ਦੇ ਨਾਲ ਉਹਨਾਂ ਨੂੰ ਤੋਲਿਆ ਜਾਂਦਾ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੀ ਨੌਜਵਾਨ ਦੇ ਨਾਲ ਲੈ ਕੇ ਆਏ ਮਿਲਾਉਣ ਵਾਸਤੇ ਜਿਸ ਵੱਲੋਂ ਕਿ ਇੱਥੇ ਹੱਥੀਂ ਕਿਰਤ ਕੀਤੀ ਜਾਂਦੀ ਹੈ। ਹਾਲਾਂਕਿ ਅਠਾਰਾਂ ਸਾਲ ਦੀ ਉਮਰ ਹੈ, ਲੇਕਿਨ ਮਕੈਨਿਕੀ ਦਾ ਕੰਮ ਨਾਲ ਕਰ ਰਿਹਾ, ਨਾਲ ਦੀ ਨਾਲ ਆਪਣੀ ਪੜ੍ਹਾਈ ਵੀ ਕਰ ਰਿਹਾ। ਤਾਂ ਅਮਨ ਸਾਡੇ ਨਾਲ ਮੌਜੂਦ ਹੈ। ਅਮਨ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿੰਨਾ ਸਮਾਂ ਹੋ ਗਿਆ ਇੱਥੇ ਮਕੈਨਿਕੀ ਦਾ ਕੰਮ ਕਰਦੇ?
ਇੱਥੇ ਸਾਨੂੰ ਸਰ ਦਸ ਸਾਲ ਹੋ ਗਏ ਨੇ।
ਦਸ ਸਾਲ, ਹਜੇ ਅਠਾਰਾਂ ਸਾਲ ਦੀ ਉਮਰ ਹੈ, ਅੱਠ ਸਾਲ ਦੀ ਉਮਰ 'ਚ ਸ਼ੁਰੂ ਕਰਤਾ ਸੀ।
ਅੱਠ ਸਾਲ ਦੀ ਉਮਰ 'ਚ ਮੇਰੇ ਮੰਮੀ ਫਾਦਰ ਤੇ ਮੈਂ ਇਹਨਾਂ ਨੂੰ ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕੰਮ ਤੇ ਪਾਇਆ, ਤੇ ਧੰਨਵਾਦ ਉਸ ਉਸਤਾਦ ਦਾ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਹਾਂਜੀ।
ਲੇਕਿਨ ਇਸ ਤਰ੍ਹਾਂ ਦੇ ਨਾਲ, ਕਿਉਂਕਿ ਅੱਠ ਸਾਲ ਦੀ ਉਮਰ ਬੜੀ ਛੋਟੀ ਹੁੰਦੀ ਹੈ।
ਹਾਂਜੀ, ਉਹ ਤੇ ਹੈ ਸਰ। ਉਹ ਤੇ ਨਾਰਮਲੀ ਅੱਜ ਕੱਲ ਦੇ ਜਿਸ ਤਰ੍ਹਾਂ ਨੌਜਵਾਨ ਹੈਗੇ ਪੰਜਾਬ ਦੇ, ਅੱਜ ਕੱਲ ਦੇ ਅਠਾਰਾਂ ਸਾਲ ਦੀ ਉਮਰ 'ਚ ਨਸ਼ਿਆਂ ਦੀ ਮਤਲਬ ਕਿ ਹਾਲਤ 'ਚ ਪਏ ਹੋਏ ਆ, ਪਰ ਸਾਡਾ ਸਾਨੂੰ ਮਾਂ ਪਿਓ ਨੇ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਉਸ ਉਸਤਾਦ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਵਾ।
ਘਰ ਦੇ ਹਾਲਾਤ ਕਿਵੇਂ ਦੇ ਨੇ ਘਰ ਦੇ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਥੇ ਸੜਕ ਦੇ ਉੱਤੇ ਆਪਣੇ ਮਕੈਨਿਕੀ ਦੀ ਦੁਕਾਨ ਖੋਲ੍ਹੀ ਹੋਈ ਹੈ, ਹਾਲਾਂਕਿ ਕੋਈ ਦੁਕਾਨ ਹੈ ਨਹੀਂਗੀ, ਲੇਕਿਨ ਇਸ ਰੋਡ ਤੇ ਕੰਮ ਕਰ ਰਹੇ ਹੋ।
ਹਾਂਜੀ, ਘਰ ਦੇ ਹਾਲਾਤ ਥੋੜੇ ਨੋਰਮਲ ਹੈਗੇ, ਫਾਦਰ ਸਾਹਿਬ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਇਸ ਕਰਕੇ ਥੋੜਾ।
ਅਮਨ, ਸੁਪਨਾ ਕੀ ਸੀ ਤੇਰਾ ਇਸ ਲਾਈਨ 'ਚ ਆਉਣ ਤੋਂ ਪਹਿਲਾਂ?
ਇਸ ਤੋਂ ਵਧੀਆ ਸੁਪਨਾ ਤੇ ਇਹੋ ਸੀਗਾ ਕਿ ਕੁਛ ਵੱਡਾ, ਤੁਹਾਨੂੰ ਪਤਾ ਹਰ ਇੱਕ ਦੀ ਸੋਚ ਵੱਡੇ ਹੁੰਦੀ ਹੁੰਦੀ ਆ, ਪਰ ਚਲੋ ਜਿੱਥੋਂ ਤੱਕ ਰੱਬ ਨੇ ਰੱਖਿਆ ਉੱਥੋਂ ਤੱਕ ਹੀ ਜਾਣਾ ਪੈਂਦਾ।
ਵੱਡਾ ਕਾਰੋਬਾਰ ਸੋਚਿਆ ਸੀਗਾ ਕੋਈ ਵੱਡਾ ਬਣੇਗਾ, ਤਾਂ ਹਾਲਾਤ ਤਾਂ ਜੇ ਕਹਿ ਲਈਏ ਕਿ ਸਮੇਂ ਨੇ ਸਾਥ ਨਹੀਂ ਦਿੱਤਾ।
ਹਾਂਜੀ। ਸਮੇਂ ਨੇ ਸਾਥ ਨਹੀਂ ਦਿੱਤਾ।
ਜੀ।
ਹਾਂਜੀ।
ਤਾਂ ਹੁਣ ਜਦੋਂ ਇਹ ਕੰਮ ਕਰਦਾ ਕਦੀ ਮਨ ਚ ਆਉਂਦਾ ਨਹੀਂ ਕਿ ਹਾਂ ਬਈ ਸੁਪਨਾ ਕੁਝ ਹੋਰ ਸੀਗਾ, ਜਾਂ ਫਿਰ ਤੇਰੇ ਨਾਲ ਜਿਹੜੇ ਸਾਥੀ ਹੋਣਗੇ, ਜਿਹੜੇ ਤੇਰੇ ਸਕੂਲ ਚ ਪੜ੍ਹਦੇ ਹੋਣਗੇ, ਉਹਨਾਂ ਵੱਲੋਂ ਨਹੀਂ ਗੱਲਬਾਤ ਹੁੰਦੀ ਕਿ ਅਮਨ ਨਾਲ ਪੜ੍ਹਾਈ ਵੀ ਕਰ ਰਹੇ ਆ ਜਾਂ ਕੁਝ ਵੱਡਾ ਕਰ?
ਨਹੀਂ ਨਹੀਂ, ਕਹਿੰਦੇ ਤੇ ਹੈਗੇ ਆ, ਸ- ਮੇਰੀ ਟੀਚਰ ਵਗੈਰਾ ਨੇ ਵੀ ਕਿਹਾ ਆ ਤੇ ਉਹ ਕਹਿੰਦੇ ਚਲੋ ਕੋਈ ਨਹੀਂ ਬੇਟਾ, ਮਿਹਨਤ ਕਰੋ, ਆਪੇ ਹੌਲੀ ਹੌਲੀ ਅੱਗੇ ਵੱਧ ਜਾਓਗੇ। ਤੇ ਮੈਂ ਕਿਹਾ ਨਹੀਂ, ਸਹੀ ਗੱਲ ਆ, ਮਿਹਨਤ ਕਰਨੀ ਜ਼ਰੂਰੀ ਆ।
ਤਾਂ ਇਦਾਂ ਸੜਕ ਦੇ ਉੱਤੇ ਫਿਰ ਗਾਹਕ ਆ ਜਾਂਦੇ ਨੇ? ਕਿਉਂਕਿ ਮੈਂ ਇੱਕ ਵਾਰੀ ਦਿਖਾਣਾ ਚਾਹੂੰਗਾ, ਕੋਈ ਵੀ ਦੁਕਾਨ ਨਹੀਂ ਹੈਗੀ, ਸੜਕ ਦੇ ਕਿਨਾਰੇ ਤੇ ਬੈਠ ਕੇ ਤੁਸੀਂ ਇੱਥੇ ਕੰਮ ਕਰ ਰਹੇ ਹੋ।
ਹਾਂਜੀ, ਆ ਜਾਂਦਾ, ਨੋਰਮਲ ਖਰਚਾ ਪਾਣੀ ਆਪਣਾ ਨਿਕਲ ਜਾਂਦਾ ਚਲੋ।
ਸੋ ਹੈਲਥ ਜਿਸ ਤਰ੍ਹਾਂ ਹੈਗਾ।
ਅੱਜ ਕੱਲ੍ਹ ਨੌਜਵਾਨੀ ਨਸ਼ਾ ਬੜਾ ਕਰ ਰਹੀ ਹੈ, ਕਿਉਂਕਿ ਬਦਨਾਮ ਵੀ ਕਰ ਰਹੇ ਨੇ, ਨਸ਼ਾ ਕਰਦੇ ਨੇ। ਤੁਹਾਡੀ ਉਮਰ ਦੇ ਜਿਹੜੇ ਮੁੰਡੇ ਨੇ ਕਈ ਨਸ਼ਿਆਂ 'ਚ ਡੁੱਬੇ ਵੀ ਹੋਏ ਨੇ, ਵੇਖਣ ਨੂੰ ਮਿਲਦਾ, ਲੇਕਿਨ ਤੁਸੀਂ ਹੱਥੀਂ ਕਿਰਤ ਕਰਨ ਦੇ ਸ਼ੌਕੀਨ ਹੋ, ਇਸੇ ਤਰ੍ਹਾਂ ਕੋਈ ਨਸ਼ੇ ਵੱਲ ਤਾਂ ਨਹੀਂ ਜਾਂਦੇ?
ਨਹੀਂ ਨਹੀਂ ਸਰ, ਸਾਡੇ 'ਚ ਕੋਈ ਨਸ਼ਾ ਨਹੀਂ ਹੈਗਾ। ਅਸੀਂ ਨਾ ਨਸ਼ੇ ਨੂੰ ਕਦੀ ਹੱਥ ਲਾਇਆ, ਨਾ ਨਸ਼ੇ ਵਾਲੇ ਬੰਦੇ ਲਾਗੇ ਅਸੀਂ ਕਦੀ ਖਲੋਈਦਾ। ਹਾਂਜੀ,
ਚਲੋ ਆਪਣਾ ਹੱਥੀਂ ਕਿਰਤ ਕਰਦੇ ਹੋ।
ਹੱਥੀਂ ਕੰਮ ਕਰੀਦਾ, ਸਾਨੂੰ ਆਪਣਾ ਹੱਥੀਂ ਕੰਮ ਕਰਨ 'ਚ ਮਜ਼ਾ ਆਉਂਦਾ, ਬਸ ਸਿੱਧੀ ਜਿਹੜੀ ਗੱਲ।
ਤੇ ਅੱਠ ਸਾਲ ਦੀ ਉਮਰ ਫਿਰ ਮੰਨਣ 'ਚ ਨਹੀਂ ਆਉਂਦਾ, ਕਿਉਂਕਿ ਅਠਾਰਾਂ ਸਾਲ ਤੁਸੀਂ ਉਮਰ ਕਿਹਾ, ਦਸ ਸਾਲ ਤੁਸੀਂ ਕਿਹਾ ਮੈਨੂੰ ਟ੍ਰੇਨ ਹੋ ਜੀ,
ਹਾਂਜੀ, ਮੈਨੂੰ ਮੇਰੇ ਮਤਲਬ ਕਿ ਮਾਮੂ ਹੈਗੇ ਸੀ, ਉਹਨਾਂ ਨੇ ਤੇ ਮੇਰੀ ਮੰਮੀ ਡੈਡੀ ਨੇ ਮੈਨੂੰ ਜ਼ੋਰ ਪਾਇਆ। ਪਹਿਲੇ ਮੈਂ ਵੀ ਨਹੀਂ ਮੰਨਦਾ ਇਹ ਕੰਮ ਨੂੰ, ਫਿਰ ਮੈਂ ਕਿਹਾ ਚਲੋ ਇੱਕ ਵਾਰੀ ਕਰਕੇ ਵੇਖ ਲੈਂਦੇ। ਫਿਰ ਮੈਂ ਅੱਠ ਸਾਲ ਦੀ ਉਮਰ 'ਚ ਸਕੂਲੋਂ ਆ ਕੇ ਫਿਰ ਕੰਮ ਤੇ ਜਾਂਦਾ ਰਿਹਾ, ਮੈਂ ਸਿੱਖਦਾ ਰਿਹਾ, ਫਿਰ ਹੌਲੀ ਹੌਲੀ ਹੱਥ ਖੁੱਲ ਗਿਆ ਆਪਣਾ। ਹਾਂਜੀ
ਤੇ ਹੁਣ ਇਸ ਤਰ੍ਹਾਂ ਦੇ ਨਾਲ ਰੋਡ ਦੇ ਉੱਤੇ ਬੈਠ ਕੇ ਕੰਮ ਕਰਦੇ ਹੋ।
ਹਾਂਜੀ, ਚਲੋ ਹੈ ਨੋਰਮਲ, ਕਹਿਣਾ ਤੇ ਨਹੀਂ ਚਾਹੀਦਾ, ਅੱਬਲ ਤੇ ਚਲੋ ਚੱਲ ਜਾਂਦਾ ਵਾ ਮਾੜਾ ਮੋਟਾ ਖਰਚਾ, ਛੋਟਾ ਨਹੀਂ ਹੁੰਦਾ।
ਕੰਮ ਕੋਈ ਛੋਟਾ ਨਹੀਂ ਹੁੰਦਾ ਮਤਲਬ
ਹਾਂਜੀ, ਕੰਮ ਕੋਈ ਛੋਟਾ ਨਹੀਂ ਹੁੰਦਾ, ਬਾਕੀ ਮਿਹਨਤ ਜ਼ਰੂਰੀ ਹੈ, ਮਿਹਨਤ ਕਰੋ। ਸਾਰਿਆਂ ਨੂੰ ਮੈਂ ਇਹੋ ਸਲਾਹ ਦਊਂਗਾ ਕਿ ਮਿਹਨਤ ਕਰੋ ਬਸ।
ਹੁਣ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ ਜਾਂ ਕੀ ਸੁਪਨਾ ਕੀ ਹੈਗਾ ਆਉਣ ਵਾਲੇ ਸਮੇਂ 'ਚ?
ਅੱਗੇ ਜਾ ਕੇ ਹੁਣ ਵੇਖਦੇ ਆ, ਪਹਿਲੇ ਇੱਥੇ ਸਫਲ ਹੋ ਜਾਈਏ। ਹਾਂਜੀ
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਇਸ ਨੌਜਵਾਨ ਵੱਲੋਂ ਜਿਹੜਾ ਆਪਣੀ ਹੱਥੀਂ ਕਿਰਤ ਕੀਤੀ ਜਾਂਦੀ ਹੈ। ਹਾਲਾਂਕਿ ਜ਼ਰੂਰ ਸੁਪਨਾ ਸੀਗਾ ਇਸ ਦਾ ਬਾਹਰ ਜਾਣ ਦਾ, ਲੇਕਿਨ ਹਾਲਾਤ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਉਸਨੇ ਸਾਥ ਨਹੀਂ ਦਿੱਤਾ। ਤਾਂ ਹੁਣ ਜਿਹੜੀ ਆਪਣੀ ਹੱਥੀਂ ਕਿਰਤ ਕਰ ਰਿਹਾ, ਇੱਕ ਸੜਕ ਦੇ ਕੰਢੇ ਦੇ ਉੱਤੇ ਆਪਣੀ ਦੁਕਾਨ ਖੋਲ੍ਹ ਕੇ ਇੱਥੇ ਮੋਟਰਸਾਈਕਲ ਰਿਪੇਅਰ ਦਾ ਕੰਮ ਜਿਹੜਾ ਇਸ ਵੱਲੋਂ ਸ਼ੁਰੂ ਕੀਤਾ ਗਿਆ। ਕਿਉਂਕਿ ਜੇਕਰ ਨੌਜਵਾਨਾਂ ਦੀ ਗੱਲ ਕਰੀਏ, ਅੱਜ ਕੱਲ੍ਹ ਨਸ਼ੇ ਨੂੰ ਲੈ ਕੇ ਕਿਉਂਕਿ ਕਾਫੀ ਬਦਨਾਮ ਜਿਹੜਾ ਪੰਜਾਬ ਨੂੰ ਕੀਤਾ ਗਿਆ, ਤਾਂ ਉਸ ਤੋਂ ਬਾਵਜੂਦ ਵੀ ਇਹ ਜੋ ਵੀਰ ਵੱਲੋਂ ਇੱਕ ਚੰਗੀ ਕਹਿ ਸਕਦੇ ਹਾਂ ਕਿ ਚੰਗੀ ਤਸਵੀਰ, ਨਵੇਕਲੀ ਤਸਵੀਰ ਕਹਿ ਸਕਦੇ ਹਾਂ, ਕਿਉਂਕਿ ਆਪਣੀ ਹੱਥੀਂ ਕਿਰਤ ਕੀਤੀ ਜਾ ਰਹੀ ਹੈ। ਤਾਂ ਜ਼ਰੂਰ ਆਸ ਕਰਦੇ ਹਾਂ ਕਿ ਜਿਹੜੇ ਹੋਰ ਵੀ ਨੌਜਵਾਨ ਵੀਰ ਹੈਗੇ ਆ ਜਿਹੜੇ ਨਸ਼ੇ 'ਚ ਵੀ ਨੇ ਜਾਂ ਜਿਨ੍ਹਾਂ ਦੇ ਮਾਵਾਂ ਪੁੱਤ ਜਾਂ ਕਹਿ ਲਈਏ ਕਿ ਮਾਂ ਜਾਂ ਬਾਪ ਜਿਹੜੇ ਤਰਸਦੇ ਨੇ ਕਿ ਸਾਡੇ ਪੁੱਤ ਜਿਹੜੇ ਆ ਨਸ਼ੇ ਨੂੰ ਛੱਡ ਦੇਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਵੀ ਜ਼ਿੰਦਗੀ ਸਫਲ ਹੋ ਸਕੇ। ਤਾਂ ਆਪਾਂ ਵੀ ਆਸ ਕਰਦੇ ਹਾਂ ਕਿ ਇਦਾਂ ਦੇ ਵੀਰ ਹੋਰ ਵੱਧ ਚੜ੍ਹ ਕੇ ਅੱਗੇ ਆਉਣ, ਜੋ ਕਿ ਇੱਥੇ ਪੰਜਾਬ 'ਚ ਰਹਿ ਕੇ ਆਪਣੀ ਹੱਥੀਂ ਕਿਰਤ ਕਰਨ, ਤਾਂ ਜੋ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਵੀ ਜਿਹੜਾ ਨਾਂ ਰੋਸ਼ਨ ਕਰ ਸਕਣ, ਆਪਣੇ ਘਰ ਦਾ ਨਾਂ ਰੋਸ਼ਨ ਕਰ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਰ, ਮੇਰੀ ਉਮਰ ਅਠਾਰਾਂ ਸਾਲ ਹੈ ਤੇ ਮੇਰੇ ਕੋਲ ਛੋਟੇ ਛੋਟੇ ਬੱਚੇ ਵੀ ਆਉਂਦੇ ਕੰਮ ਸਿੱਖਣ। ਮੈਂ ਤੇ ਉਹਨਾਂ ਨੂੰ ਇਹੋ ਸਲਾਹ ਦਊਂਗਾ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਕੰਮ ਵੱਲ ਧਿਆਨ ਦਿਓ। ਹੱਥੀਂ ਕੰਮ ਦਾ ਫਾਇਦਾ ਹੈਗਾ ਜੇ, ਵੱਡੇ ਜਾ ਕੇ ਤੁਸੀਂ ਕੁਝ ਅੱਗੇ ਵਧੋਗੇ। ਇਸ ਕਰਕੇ ਉਹਨਾਂ ਦੇ ਘਰ ਦੇ ਵੀ ਵਿਸ਼ਵਾਸ ਕਰਕੇ ਸਾਡੇ ਕੋਲ ਭੇਜਦੇ ਕਿ ਬੱਚਾ ਕੰਮ ਸਿੱਖ ਜੇ।